ਪਿਛਲੇ ਦਿਨੀ ਵਿਪਨ ਕੇਅਰ ਸੈਂਟਰ ਮਾਲੜੀ ਗੇਟ ਵਿੱਚ, ਜੋ ਕਿ ਬੱਚਿਆਂ ਦਾ ਹਸਪੀਟਲ ਹੈ, ਅਰਮਾਨ ਨਾਮ ਦੇ ਬੱਚੇ ਦੀ ਮੌਤ ਹੋਣ ਦਾ ਕਰਕੇ ਇਲਾਕੇ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਇਸ ਘਟਨਾ ਨੂੰ ਲੈ ਕੇ ਬੱਚਿਆਂ ਦੇ ਮਾਪੇ ਇਸ ਸੋਚ ਵਿੱਚ ਪੈ ਗਏ ਹਨ ਕਿ ਇਹ ਲੱਖਾਂ ਕਰੋੜਾਂ ਰੁਪਈਆਂ ਦੇ ਕਲੀਨਿਕ ਖੋਲ੍ਹ ਕੇ ਜੋ ਡਾਕਟਰ ਬੈਠੇ ਨੇ, ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ, ਕਿਉਂਕਿ ਕਲੀਨਿਕਾਂ ਦੇ ਵਿੱਚ ਕੋਈ ਵੀ ਇਲੈਕਟ੍ਰੋਨਿਕ ਸਿਸਟਮ ਨਹੀਂ ਹੈ। ਅਰਮਾਨ ਦੀ ਮੌਤ ਕਲੀਨਿਕ ਦੇ ਵਿੱਚ ਘਟੀਆ ਸਿਸਟਮ ਦੇ ਕਾਰਨ ਹੋਈ ਹੈ। ਸਮਾਂ ਰਹਿੰਦਿਆਂ ਅਗਰ ਉਸ ਦਾ ਇਲਾਜ ਹੋ ਜਾਂਦਾ ਤਾਂ ਸ਼ਾਇਦ ਉਹ ਬੱਚਿਆਂ ਦਾ ਇੱਕੋ ਇੱਕ ਬੇਟਾ ਜਾਂ ਬੱਚਾ ਬਚ ਸਕਦਾ ਸੀ। ਇਸ ਸਮੱਸਿਆ ਦੇ ਹੱਲ ਨੂੰ ਲੈ ਕੇ ਕ੍ਰਾਂਤੀਜੀਤ, ਜੋ ਕਿ ਉੱਘੇ ਸਮਾਜ ਸੇਵਕ ਹਨ, ਉਹਨਾਂ ਐਸਐਮਓ ਤੋਂ ਮੰਗ ਕੀਤੀ ਕਿ ਇਲਾਕੇ ਦੇ ਵਿੱਚ ਜਿੰਨੇ ਵੀ ਹਸਪੀਟਲ ਹਨ, ਉਹਨਾਂ ਦੀ ਚੈਕਿੰਗ ਕੀਤੀ ਜਾਵੇ ਅਤੇ ਇਹ ਤੈਅ ਕੀਤਾ ਜਾਵੇ ਕਿ ਉਹਨਾਂ ਕੋਲ ਜਿਹੜੀਆਂ ਸਿਹਤ ਸੁਵਿਧਾਵਾਂ ਹਨ, ਉਹ ਪੂਰੀਆਂ ਹਨ ਜਾਂ ਨਹੀਂ। ਕੈਮਰਾ ਪਰਸਨ ਕਸ਼ਮੀਰ ਸਿੰਘ ਦੇ ਨਾਲ ਸੁਖਵਿੰਦਰ ਸੋਹਲ, R N I News International, Nakodar.
ਸਮੱਸਿਆ ਦਾ ਸਰ ਹੱਲ ਵਾਸਤੇ ਨਹੀਂ, ਅਸੀਂ ਸਮੱਸਿਆ ਬਾਰੇ ਜਾਣਕਾਰੀ ਦੇਣ ਆਏ, ਬੇਨਤੀ ਕਰਨ ਆਏ ਸੀ ਐਸਐਮਓ ਸਾਹਿਬ ਨੂੰ ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਕੱਲ ਵਿਪਨ ਹਸਪੀਟਲ ਹੈ ਜਿਹੜਾ ਨਕੋਦਰ ਪ੍ਰਾਈਵੇਟ, ਉਹਦੇ ਵਿੱਚ ਇੱਕ ਬੱਚੇ ਦੀ ਡੈਥ ਹੋ ਗਈ ਉਹਨਾਂ ਦੀ ਕੋਈ ਅਣਗਹਿਲੀ ਦੀ ਵਜ੍ਹਾ ਦੇ ਨਾਲ। ਉਹ ਬੱਚੇ ਦੀ ਜਦੋਂ ਡੈਥ ਹੋਈ ਆ ਤੇ ਉਹਨਾਂ ਨੇ ਇਹਨਾਂ ਨੂੰ ਪੇਰੈਂਟਸ ਨੂੰ ਕਿਹਾ ਕਿ ਤੁਸੀਂ ਅਹ, ਕਿਸੇ ਹੋਰ ਹਸਪੀਟਲ ਲੈ ਜਾਓ ਉਹ ਵੈਂਟੀਲੇਟਰ ਲਈ। ਉਹਦਾ ਫਾਦਰ ਬੱਚੇ ਨੂੰ ਇੱਥੇ ਸਿਵਲ ਹਸਪੀਟਲ ਲੈ ਕੇ ਆਇਆ ਸੀ, ਪਰ ਇੱਥੇ ਵੈਂਟੀਲੇਟਰ ਹੈ ਨਹੀਂ ਉਹ, ਜਿਹਦੀ ਵਜ੍ਹਾ ਦੇ ਨਾਲ ਪੂਰੇ ਨਕੋਦਰ ਦੇ ਵਿੱਚ ਹੀ ਜਿੰਨੇ ਹਸਪਤਾਲ ਬਣੇ ਆ, ਕਹਿੰਦੇ ਉੱਥੇ ਬੱਚਿਆਂ ਵਾਸਤੇ ਵੈਂਟੀਲੇਟਰ ਹੈ ਹੀ ਨਹੀਂ ਉਹ। ਤੁਸੀਂ ਹਸਪਤਾਲਾਂ ਦੇ ਵਿੱਚ ਡਾਕਟਰਾਂ ਨੂੰ ਤੇ ਇੱਥੇ ਸਰਕਾਰੀ ਵੀ ਬੇਨਤੀ ਕਰਨ ਆਏ ਵੀ ਤੁਸੀਂ ਜਦੋਂ ਕਿਸੇ ਬੱਚੇ ਦਾ ਇਲਾਜ ਕਰਦੇ ਆ, ਕੋਈ ਨਾਰਮਲ ਬੱਚਾ ਤੁਹਾਡੇ ਕੋਲ ਆਇਆ, ਇੱਕ ਫੀਵਰ ਦੇ ਨਾਲ, ਬੁਖਾਰ ਨਾਲ ਆਇਆ, ਉਹ ਸੀਰੀਅਸ ਹੋ ਗਿਆ, ਇਸ ਤੋਂ ਬਾਅਦ ਤੁਸੀਂ ਕਹਿੰਦੇ ਵੀ ਹੁਣ ਭਾਜੋ ਭਾਈ, ਇਹਨੂੰ ਜਲੰਧਰ ਲੈ ਜਾਓ, ਇਹਨੂੰ ਲੁਧਿਆਣੇ ਲੈ ਜਾਓ। ਉਸ ਵੇਲੇ ਤੁਹਾਡੇ ਹੱਥ ਖੜੇ ਹੋ ਜਾਂਦੇ ਆ। ਤੇ ਇਹ ਇਹ- ਅਸੀਂ ਇਹ ਬੇਨਤੀ ਕਰਨ ਆਏ ਸੀ ਪ੍ਰਾਈਵੇਟਾਂ ਨੂੰ ਤਾਂ ਅਸੀਂ ਚਲੋ ਜ਼ੋਰ ਨਹੀਂ, ਪਹਿਲਾਂ ਹੀ ਸਰਕਾਰ ਨੂੰ, ਜਿਹੜੀ ਮੌਜੂਦਾ ਸਰਕਾਰ ਆ, ਆਪਣੇ ਹਲਕੇ ਦੇ ਐਮਐਲਏ ਸਾਹਿਬ ਆ ਜਿਹੜੇ ਬੀਬੀ ਇੰਦਰਜੀਤ ਕੌਰ ਮਾਨ ਸਾਹਿਬ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਰਕਾਰ ਤੱਕ ਇਹ ਗੱਲ ਪਹੁੰਚਾਓ। ਆਹ ਕਿੱਡਾ ਆਪਣਾ ਨਕੋਦਰ ਦਾ ਹਸਪਤਾਲ ਬਣਿਆ, ਸੌ ਦੋ ਸੌ ਪਿੰਡਾਂ ਨੂੰ ਇੱਥੇ ਆਪਣੇ ਲੋਕ ਆਉਂਦੇ ਆ, ਬੱਚਿਆਂ ਨੂੰ ਲੈ ਕੇ ਆਉਂਦੇ ਆ ਸਾਰੇ। ਪਤਾ ਲੱਗਾ ਕਿ ਬੱਚਿਆਂ ਦਾ ਇੱਥੇ ਇਸ ਵੇਲੇ ਕੋਈ ਡਾਕਟਰ ਵੀ ਹੈ ਨਹੀਂ ਉਹ, ਹੋਰ ਵੀ ਇੱਕ ਦੋ ਡਾਕਟਰ ਹੈ ਨਹੀਂ ਉਹ। ਜੇ ਇੱਥੇ ਆਪਾਂ ਗੱਲ ਇਹ ਕਰਨ ਆਏ ਆ ਕਿ ਜੇ ਕੱਲ ਉਹ ਬੱਚੇ ਨੂੰ ਇੱਥੇ ਲੈ ਕੇ ਆਇਆ, ਬਾਈ ਚਾਂਸ ਕਿ ਇੱਥੇ ਵੈਂਟੀਲੇਟਰ ਬੱਚਿਆਂ ਵਾਲਾ ਹੁੰਦਾ ਤੇ ਡਾਕਟਰ ਜਿਸ ਤਰ੍ਹਾਂ ਉਹ ਬਿਆਨ ਦੇ ਰਿਹਾ ਵਾ ਕਿ ਵੀ ਬੱਚਾ ਬਚ ਸਕਦਾ ਸੀਗਾ ਵੀ ਅੱਧੇ ਪੌਣੇ ਘੰਟੇ ਦੇ ਵਿੱਚ, ਤੇ ਜੇ ਇੱਥੇ ਵੈਂਟੀਲੇਟਰ ਹੁੰਦਾ ਤੇ ਉਹ ਬੱਚੇ ਦੀ ਡੈਥ ਨਹੀਂ ਸੀ ਹੋਣੀ।
ਤੇ ਇਸ ਕਰਕੇ ਹੀ ਬੇਨਤੀ ਕਰਨਾ ਐਸਐਮਓ ਸਾਹਿਬ ਨੂੰ ਵੀ ਸਰਕਾਰ ਨੂੰ ਤੁਸੀਂ ਵੀ ਲਿਖ ਕੇ ਭੇਜੋ। ਅਸੀਂ ਵੀ ਬੇਨਤੀ ਕਰਦੇ ਆ ਕਿ ਇਹ ਸਾਡੀ ਰਿਕੁਐਸਟ ਆ, ਸਾਰਿਆਂ ਵੱਲੋਂ ਬੇਨਤੀ ਆ ਕਿ ਇੱਥੇ ਜਿਹੜਾ ਪੂਰਾ ਪ੍ਰਬੰਧ ਹਸਪਤਾਲ ਦੇ ਵਿੱਚ ਆਈਸੀਯੂ ਦਾ ਤੇ ਬੱਚਿਆਂ ਵਾਸਤੇ ਵੈਂਟੀਲੇਟਰ ਦਾ ਜਾਂ ਕੋਈ ਹੋਰ ਜਿਹੜੇ ਕੋਈ ਐਮਰਜੈਂਸੀ ਕਿਸੇ ਨੂੰ ਕੋਈ ਅਟੈਕ ਹੁੰਦੇ ਆ, ਉਹਨਾਂ ਦਾ ਇਹ ਪ੍ਰਬੰਧ ਆਪਾਂ ਨੂੰ ਕਰਨਾ ਚਾਹੀਦਾ। ਉਹਦੇ ਨਾਲ ਬਹੁਤ ਲੋਕਾਂ ਨੂੰ ਇਹਦਾ ਫਾਇਦਾ ਹੋ ਸਕਦਾ। ਇਹੀ ਅਸੀਂ ਇੱਥੇ ਬੇਨਤੀ ਕਰਨ ਆਏ ਸੀਗੇ ਤੇ ਬਹੁਤ ਜਾਨਾਂ ਬਚ ਸਕਦੀਆਂ ਤੇ ਇਹਨੂੰ ਜਲਦੀ ਤੋਂ ਜਲਦੀ ਇਹਦਾ ਪ੍ਰਬੰਧ ਕੀਤਾ ਜਾਣਾ ਚਾਹੀਦਾ।
ਹਸਪੀਟਲ 'ਚ ਕੋਈ ਵੀ ਡਾਕਟਰ ਨਹੀਂ ਹੈਗਾ।
ਅਹ ਪ੍ਰਧਾਨ ਸਾਹਿਬ, ਸਿਵਲ ਹਸਪਤਾਲ ਜਲੰਧਰ ਦੇ ਵਿੱਚ ਵੀ ਵੈਂਟੀਲੇਟਰ ਹੈ ਨਹੀਂ ਤੇ ਇਹ ਇਹੋ ਜਿਹੇ ਇਹਦੇ ਵਿੱਚ ਤੁਸੀਂ ਉਮੀਦ ਕਰਦੇ ਹੋ ਕਿ ਨਕੋਦਰ ਵਾਸਤੇ ਸਰਕਾਰ ਦੇਵੇਗੀ ਵੈਂਟੀਲੇਟਰ?
ਅੰਮ੍ਰਿਤਸਰ।
ਦੇਖੋ, ਸਾਡਾ ਫਰਜ਼ ਬਣਦਾ ਪਬਲਿਕ ਦਾ, ਅਸੀਂ ਪਬਲਿਕ ਦੇ ਨੁਮਾਇੰਦੇ ਆ, ਕਾਉਂਸਲਰ ਆ, ਪ੍ਰਧਾਨ ਆ ਸਾਡਾ ਸਾਡਾ ਫਰਜ਼ ਬਣਦਾ ਵੀ ਅਸੀਂ ਇਹ ਗੱਲ ਸਰਕਾਰਾਂ ਤੱਕ ਪਹੁੰਚਾਉਣੀ ਆ। ਬਾਕੀ ਸਰਕਾਰਾਂ ਕਰਦੀਆਂ ਤਾਂ ਆਪਣੀ ਮਨਮਰਜ਼ੀ ਆ। ਸਰਕਾਰਾਂ ਦੇ ਤਿੰਨ ਸਾਲ ਤੋਂ ਆਪਾਂ ਬਿਆਨ ਸੁਣਦੇ ਹੀ ਆ ਵੀ ਅਸੀਂ ਤਾਂ ਵੀ ਆਹ ਕਰਤਾ, ਹਸਪਤਾਲ ਹਾਈਟੈਕ ਕਰਤੇ, ਉੱਥੇ ਆਹ ਹੋ ਗਿਆ। ਹੁਣ ਦੇਖ ਲਓ, ਇੱਥੇ ਤਾਂ ਇੱਕ ਆਪਾਂ ਬੱਚਾ ਹੀ ਨਹੀਂ ਛੋਟਾ ਬਚਾ ਸਕੇ। ਇਹ ਜੇ ਇਹੀ ਹਾਲ ਇੱਥੋਂ ਦਾ ਤੇ ਇਹੀ ਹਾਲ ਫਿਰ ਸਾਰੇ ਪੰਜਾਬ ਦਾ। ਚਲੋ ਜੇ ਸ਼ੁ- ਕਿਸੇ ਐਮਐਲਏ ਦਾ ਜਾਂ ਸਰਕਾਰ ਦਾ ਇੱਥੋਂ ਦੀ ਸ਼ੁਰੂਆਤ ਕੀਤੀ ਜਾ ਸਕਦੀ ਆ, ਔਰ ਇਹ ਸਾਰੇ ਪੰਜਾਬ ਦੇ ਵਿੱਚ ਹੀ ਹੋਣਾ ਚਾਹੀਦਾ। ਹਾਂਜੀ।
ਹਾਂਜੀ ਸਰ, ਕੱਲ੍ਹ ਇੱਕ ਬੱਚਾ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਲਾਜ ਵਾਸਤੇ ਆਉਂਦਾ ਹੈ, ਡਾਕਟਰ ਵੱਲੋਂ ਉਹਨੂੰ ਰੈਫਰ ਕੀਤਾ ਜਾਂਦਾ ਕਿ ਤੁਸੀਂ ਸਰਕਾਰੀ ਹਸਪਤਾਲ ਦੇ ਵਿੱਚ ਲੈ ਕੇ ਜਾਓ ਇਮੀਡੀਏਟ, ਕਿਉਂਕਿ ਉਹਨੂੰ ਵੈਂਟੀਲੇਟਰ ਦੀ ਜ਼ਰੂਰਤ ਸੀ। ਲੇਕਿਨ ਸਿਵਲ ਹਸਪਤਾਲ ਦੇ ਵਿੱਚ ਬੱਚਾ ਆਇਆ ਹੈ ਤੇ ਇੱਥੇ ਅਹ, ਕੋਈ ਉਹਦੇ ਨਾਲ ਪ੍ਰੋਪਰ ਇਲਾਜ ਨਹੀਂ ਹੋ ਸਕਿਆ। ਉਹਦੇ ਬਾਰੇ ਸਰ ਕੀ ਕਹਿਣਾ?
ਸਰ, ਜਿਹੜਾ ਇਹ ਨਕੋਦਰ ਦਾ ਸਿਵਲ ਹਸਪੀਟਲ ਹੈ, ਇਹ ਇੱਕ ਸਬ ਡਿਵੀਜ਼ਨਲ ਹਸਪੀਟਲ ਹੈ ਔਰ ਜਿਹੜੇ ਜਿਹੜੇ ਤੁਸੀਂ ਵੈਂਟੀਲੇਟਰ ਜਾਂ ਆਈਸੀਯੂ ਦੀ ਗੱਲ ਕਰ ਰਹੇ ਹੋ, ਇਹ ਸਾਰੀ ਜਿਹੜੀ ਅਹ, ਸਹੂਲਤਾਂ ਜਿਹੜੀਆਂ ਹੈਗੀਆਂ, ਉਹ ਸਿਵਲ ਹਸਪਤਾਲ ਜਲੰਧਰ ਵਿਖੇ ਉਪਲਬਧ ਹੈ। ਤੇ ਇਸ ਕਰਕੇ ਇੱਥੋਂ ਪੇਸ਼ੈਂਟ, ਇੰਨਾ ਸੀਰੀਅਸ ਪੇਸ਼ੈਂਟ ਇੱਥੇ ਵੈਂਟੀਲੇਟਰ ਨਾ ਹੋਣ ਕਰਕੇ ਜਾਂ ਆਈਸੀਯੂ ਫੈਸਿਲਿਟੀ ਨਾ ਹੋਣ ਕਰਕੇ ਇੱਥੋਂ ਰੈਫਰ ਕੀਤਾ ਜਾਂਦਾ ਸਿਵਲ ਹਸਪਤਾਲ ਜਲੰਧਰ ਵਾਸਤੇ।
ਤੇ ਸਰ, ਸਿਵਲ ਹਸਪਤਾਲ ਜਲੰਧਰ ਦੇ ਵਿੱਚ ਵੈਂਟੀਲੇਟਰ ਹੈ ਬੱਚਿਆਂ ਦਾ?
ਹਾਂਜੀ, ਅਵੇਲੇਬਲ ਹੈ ਜੀ।
ਅਵੇਲੇਬਲ ਹੈ। ਤੇ ਅ, ਸਰ, ਸਭ ਤੋਂ ਵੱਡੀ ਸਮੱਸਿਆ ਆਪਣੇ ਸਿਵਲ ਹਸਪਤਾਲ ਦੀ ਇਹ ਹੈ ਕਿ ਸਟਾਫ ਦਾ ਸਟਾਫ ਦੀ ਬੜੀ ਕਮੀ ਹੈ। ਜਿਹੜਾ ਬੱਚਿਆਂ ਦਾ ਡਾਕਟਰ ਹੈ, ਉਹ ਅਵੇਲੇਬਲ ਹੈ?
ਨਹੀਂ ਜੀ, ਬੱਚਿਆਂ ਵਾਲੇ ਡਾਕਟਰ ਔਰ ਬਾਕੀ ਹੋਰ ਅਹ, ਜਿਹੜੀ ਫੈਕਲਟੀ ਹੈਗੀ ਹੈ, ਉਹਨਾਂ ਦੇ ਅਜੇ ਕੁਝ ਡਾਕਟਰ ਦੀ ਸ਼ਾਰਟੇਜ ਹੈਗੀ ਹੈ, ਜਿਹਦੇ ਬਾਰੇ ਅਸੀਂ ਅਹ, ਉੱਚ ਅਧਿਕਾਰੀਆਂ ਨੂੰ ਟਾਈਮ ਸਿਰ ਆਪਣੇ ਟਾਈਮ ਸਮੇਂ ਸਮੇਂ ਸਿਰ ਦੱਸਦੇ ਰਹੇ ਹਾਂ ਔਰ ਉਹਨਾਂ ਵਿੱਚੋਂ ਇੱਕ ਬੱਚਿਆਂ ਦੇ ਡਾਕਟਰ ਦੀ ਵੀ ਹੈਗੀ ਹੈ, ਜਿਹੜੀ ਕਿ ਅਹ, ਇੱਥੇ ਨਹੀਂ ਹੈਗੀ ਔਰ ਅਹ, ਜਿਹੜੇ ਇਹ ਕਮੀ ਹੈਗੀ ਹੈ, ਕੁਝ ਸਮੇਂ ਦੇ ਵਿੱਚ ਮੈਨੂੰ ਉਮੀਦ ਹੈ ਪੂਰੀ ਹੋ ਜਾਏਗੀ।
ਅ, ਸਰ, ਜਿਸ ਤਰ੍ਹਾਂ ਕਹਿ ਸਕਦੇ ਵੀ ਇਸ ਵਕਤ ਬੱਚਿਆਂ ਦੇ ਡਾਕਟਰ ਨਹੀਂ ਤੇ ਫਿਰ ਅਗਰ ਕੋਈ ਐਮਰਜੈਂਸੀ ਕੇਸ ਆ ਜਾਵੇ ਤਾਂ ਕੌਣ ਚੈੱਕ
ਐਮਰਜੈਂਸੀ 'ਚ ਜੀ ਐਮਰਜੈਂਸੀ ਈਐਮਓ ਹੁੰਦੇ ਆ, ਡੀਡੀਐਮਓ ਡਾਕਟਰ ਹੁੰਦੇ ਆ, ਜਨਰਲ ਡਿਊਟੀ ਮੈਡੀਕਲ ਅਫਸਰ ਹੁੰਦੇ ਆ ਔਰ ਅ, ਉਹ ਪਹਿਲੇ ਚੈੱਕ ਕਰਦੇ ਆ, ਉਸ ਹਿਸਾਬ ਨਾਲ ਜਿਸ ਅ, ਇਲਾਜ ਹੁੰਦਾ ਹੈ ਔਰ ਰੈਫਰ ਕੀਤਾ ਜਾਂਦਾ ਹੈ।
ਕਰੇਗਾ? ਸਰ, ਨਕੋਦਰ ਹੀ ਅਹ, ਕਹਿ ਸਕਦੇ ਹਾਂ ਕਿ ਸ਼ੁਰੂ ਤੋਂ ਹੀ ਇਹ ਸਮੱਸਿਆ ਰਹੀ ਹੈ ਕਿ ਇੱਥੇ ਇੱਕ ਬੱਚਿਆਂ ਦਾ ਡਾਕਟਰ ਔਰ ਜਿਹੜਾ ਬੱਚਿਆਂ ਦਾ ਜਿਹੜਾ ਸਿਸਟਮ ਹੈ, ਜਿਹੜਾ ਉਹਨਾਂ ਨੂੰ ਚੈੱਕ ਕਰਨਾ, ਉਹ ਉਹਦੀ ਕਮੀ ਰਹੀ ਹੈ।
ਨਹੀਂ, ਈਵਨ ਇੱਥੇ ਪਿੱਛੇ ਪੀਡੀਆਟ੍ਰੀਸ਼ੀਅਨ ਸੀਗੇ ਜੀ, ਈਵਨ ਜਿਹੜੇ ਐਸਐਮਓ ਸਾਹਿਬ ਸੀਗੇ, ਉਹ ਵੀ ਪੀਡੀਆਟ੍ਰੀਸ਼ੀਅਨ ਹੀ ਸੀਗੇ ਔਰ ਜਿੱਥੇ ਤੱਕ ਮੇਰੀ ਇਨਫੋਰਮੇਸ਼ਨ ਹੈਗੀ ਹੈ ਔਰ ਬਹੁਤ ਸੋਹਣੀ ਓਪੀਡੀ ਬੱਚਿਆਂ ਦੀ ਚੱਲਦੀ ਪਈ ਸੀ ਔਰ ਫਿਰ ਉਹਨਾਂ ਨੇ ਆਪਣਾ ਵੀਆਰਐਸ ਲੈ ਲਈ, ਰਿਟਾਇਰ ਹੋ ਗਏ, ਤਾਂ ਇਸ ਕਰਕੇ ਇਸ ਵੇਲੇ ਨਹੀਂ ਹੈਗੀ, ਪੀਡੀਆਟ੍ਰੀਸ਼ੀਅਨ ਇੱਥੇ ਅਵੇਲੇਬਲ ਨਹੀਂ ਹੈ।
ਇਹ ਜਿਹੜੇ ਸਰ ਪ੍ਰਾਈਵੇਟ ਕਲੀਨਿਕ ਖੋਲ੍ਹ ਕੇ ਬੈਠੇ ਆ, ਉਹ ਬੱਚਿਆਂ ਨੂੰ ਅਹ, ਬਹੁਤ ਵੱਡੀਆਂ ਫੀਸਾਂ ਲੈ ਕੇ ਇਲਾਜ ਕਰਦੇ ਆ। ਲੇਕਿਨ ਜਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਇਹ ਜਿਹੜਾ ਹਸਪੀਟਲ ਦਿੱਤਾ ਚਾਈਲਡ ਕੇਅਰ ਹਸਪੀਟਲ ਆ, ਕਲੀਨਿਕ ਕਹਿ ਸਕਦੇ ਆ, ਉਹਦੇ ਵਿੱਚ ਕੋਈ ਵੀ ਐਸਾ ਟ੍ਰੀਟਮੈਂਟ ਨਹੀਂ ਹੁੰਦਾ ਜਿਹੜਾ ਐਮਰਜੈਂਸੀ ਬੱਚਿਆਂ ਨੂੰ ਅਹ, ਅਹ, ਕੋਈ ਪ੍ਰੋਬਲਮ ਆਉਂਦੀ ਹੈ ਤੇ ਉਹਨਾਂ ਨੂੰ ਉਹ ਇਲਾਜ ਕਰ ਸਕਣ। ਇਹੋ ਜਿਹੇ ਡਾਕਟਰਾਂ ਤੇ ਜਾਂ ਇਹੋ ਜਿਹੇ ਕਲੀਨਿਕਾਂ ਤੇ ਅਹ, ਕੋਈ ਕਾਰਵਾਈ ਹੋ ਸਕਦੀ?
ਦੇਖੋ ਜੀ, ਜਦੋਂ ਪੇਸ਼ੈਂਟ ਨੂੰ ਆਈਸੀਯੂ ਫੈਸਿਲਿਟੀ ਦੀ ਲੋੜ ਹੈ ਤਾਂ ਉਹ ਆਈਸੀਯੂ ਫੈਸਿਲਿਟੀ ਵਾਲੇ ਹਸਪੀਟਲ 'ਚ ਹੀ ਜਾਣਾ ਚਾਹੀਦਾ। ਹਰ ਪੇਸ਼ੈਂਟ ਨੂੰ ਪਹਿਲੇ ਐਗਜ਼ਾਮਿਨ ਕਰਕੇ ਹੀ ਦੇਖਿਆ ਜਾਂਦਾ ਹੈ ਕਿ ਵਾਕਈ ਇਹਨੂੰ ਇਹੋ ਜਿਹੀ ਫੈਸਿਲਿਟੀ ਦੀ ਲੋੜ ਹੈ। ਕੁਝ ਵੇਲੇ ਸਾਨੂੰ ਨਹੀਂ ਹੁੰਦੀ, ਉਸ ਹਿਸਾਬ ਨਾਲ ਆਪਾਂ ਡਾਕਟਰ ਆਪਣੀ ਸ਼ਮਤਾ ਦੇ ਨਾਲ, ਆਪਣੀ ਅਹ, ਜਿਹੜੀ ਕੁਆਲੀਫਿਕੇਸ਼ਨ ਦੇ ਨਾਲ, ਆਪਣੀ ਕਾਬਲੀਅਤ ਦੇ ਨਾਲ ਉਹ ਪੇਸ਼ੈਂਟ ਨੂੰ ਟਰੀਟ ਕਰਦਾ ਹੈ ਔਰ ਟਾਈਮਲੀ ਰੈਫਰ ਕਰ ਦਿੰਦਾ ਹੈ।
ਡੈਪੂਟੇਸ਼ਨ ਤੁਹਾਨੂੰ ਆ ਕੇ ਮਿਲਿਆ, ਉਹਨਾਂ ਨੇ ਰਿਕੁਐਸਟ ਕੀਤੀ ਹੈ ਸਰ, ਉਹਨਾਂ ਲਈ ਅਹ, ਜਿਹੜੇ ਅਹ, ਬੱਚੇ ਆਪਣੇ ਜਿਹੜੇ ਪੇਰੈਂਟਸ ਆ ਬੱਚਿਆਂ ਨੂੰ ਲੈ ਕੇ ਆਉਂਦੇ ਹਸਪੀਟਲ ਦੇ ਵਿੱਚ, ਉਹਨਾਂ ਨੂੰ ਕੀ ਸੰਦੇਸ਼ ਦੇਣਾ?
ਜਿਹਦੀ ਪੇਸ਼ੈਂਟ ਨੂੰ ਹਮੇਸ਼ਾ ਅਸੀਂ ਸਾਰੇ ਪੇਸ਼ੈਂਟਸ ਨੂੰ ਅਹ, ਇਹੀ ਹਦਾਇਤ ਦਿੰਦੇ ਹਾਂ ਕਿ ਅਗਰ ਤੁਹਾਨੂੰ ਕੋਈ ਦਵਾਈ ਦੀ ਲੋੜ ਹੈਗੀ ਹੈ, ਜਦੋਂ ਮਰਜ਼ੀ ਆ ਕੇ ਲਓ, ਆਪਣੇ ਆਪ ਦਵਾਈ ਨਾ ਕਰੋ। ਆਂਢ ਗੁਆਂਢ ਤੋਂ ਜਿਹੜਾ ਕਰਦੇ ਆ ਲੋੜ ਪੋੜ ਔਰ ਜਿਹੜੀ ਦਵਾਈ ਕੈਮਿਸਟ ਤੋਂ ਜਾਂ ਇਧਰੋਂ ਉਧਰੋਂ ਲੈ ਕੇ, ਆਰਐਮਪੀਸ ਤੋਂ ਲੈ ਕੇ, ਝੋਲਾ ਛਾਪ ਡਾਕਟਰਾਂ ਤੋਂ ਲੈ ਕੇ ਖਾਂਦੇ ਆ, ਉਹਦੇ ਕਰਕੇ ਪੇਸ਼ੈਂਟ ਦੀ ਜਿਹੜੀ ਤਬੀਅਤ ਹੈ ਉਹ ਜ਼ਿਆਦਾ ਖਰਾਬ ਹੁੰਦੀ ਹੈ। ਅਗਰ ਉਹੀ ਚੀਜ਼ ਟਾਈਮਲੀ ਅਸੀਂ ਪਹਿਲੋਂ ਆ ਕੇ ਸਿਰ ਜਿਹੜੇ ਕੁਆਲੀਫਾਈਡ ਡਾਕਟਰ ਹੈਗਾ ਉਹ ਤੋਂ ਇਲਾਜ ਕਰਾਈਏ, ਇਹ ਸਾਰੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ ਜਾਂ ਸੀਰੀਅਸਨੈਸ ਹੈਗੀ ਪੇਸ਼ੈਂਟ ਦੀ, ਇਹ ਸਾਰੀ ਘਟ ਸਕਦੀ ਹੈ ਔਰ ਅਸੀਂ ਉਸ ਪੇਸ਼ੈਂਟ ਦੀ ਜਿਹੜੀ ਅਹ, ਬਿਮਾਰੀ ਨੂੰ ਉਸ ਮੁਕਾਮ ਤੱਕ ਨਾ ਲੈ ਕੇ ਜਾ ਸਕੀਏ ਜਿੱਥੇ ਉਹਨੂੰ ਆਈਸੀਯੂ ਦੀ ਲੋੜ ਪਵੇ। ਅਸੀਂ ਥੋੜੇ ਆਪ ਜਾਗਰੂਕ ਹੋਵਾਂਗੇ ਤਦੀ ਹੀ ਲੋਕਾਂ ਨੂੰ ਇਹ ਪਤਾ ਲੱਗੇਗਾ ਕਿ ਹਾਂ, ਸਾਡੇ ਕੋਲ ਇਨੀਸ਼ੀਅਲ ਸਟੇਜ ਤੇ ਹੀ ਇਹ ਸਾਰੀਆਂ ਚੀਜ਼ਾਂ ਕਰਨੀਆਂ ਚਾਹੀਦੀਆਂ, ਪਹਿਲੇ ਪੱਧਰ ਤੇ ਹੀ ਕਰਨੀਆਂ ਚਾਹੀਦੀਆਂ। ਜਦੋਂ ਅਸੀਂ ਆਪ ਦਵਾਈ ਕਰਦੇ ਹਾਂ, ਅਣਗਹਿਲੀ ਕਰਦੇ ਹਾਂ, ਟਾਈਮ ਸਿਰ ਦਵਾਈ ਨਹੀਂ ਖਾਂਦੇ ਔਰ ਦਵਾਈ ਦੀ ਮਾਤਰਾ ਸਹੀ ਨਹੀਂ ਲੈਂਦੇ, ਇਹ ਸਾਰੀਆਂ ਚੀਜ਼ਾਂ ਬੰਦੇ ਦੀ ਸਿਹਤ ਨੂੰ, ਪੇਸ਼ੈਂਟ ਦੀ ਸਿਹਤ ਨੂੰ ਖਰਾਬ ਹੀ ਕਰਨਗੀਆਂ।
ਜੀ, ਇੱਕ ਸਰ ਹੋਰ ਹੈ ਕਿ ਅਹ ਜਿਹੜੀਆਂ ਮਾਵਾਂ ਨੇ ਉਹ ਬੱਚਿਆਂ ਨੂੰ, ਕਿਉਂਕਿ ਜਿਹੜਾ ਕੱਲ੍ਹ ਬੱਚਾ ਅਰਮਾਨ ਹੈ ਡੈਥ ਹੋਈ ਆ, ਸੀਸੀਟੀਵੀ ਫੁਟੇਜ ਦੇ ਵਿੱਚ ਆਇਆ ਕਿ ਜਿਹੜੀ ਉਹਦੀ ਮਾਂ ਹੈ ਉਹਨੂੰ ਗਲਾਸ ਨਾਲ ਦੁੱਧ ਪਿਲਾਇਆ।
ਦੇਖੋ, ਅਸੀਂ ਹਮੇਸ਼ਾ ਇਹ ਕਹਿੰਦੇ ਹਾਂ ਕਿ ਵੀ ਕੌਲੀ ਜਾਂ ਚਮਚ ਨਾਲ ਦੁੱਧ ਪਿਲਾਇਆ ਜਾਏ। ਇਹ ਹੁਣ ਇਸ ਬਾਰੇ ਚ ਸਾਡੀਆਂ ਆਸ਼ਾ ਵਰਕਰਸ ਜਾਂ ਅਹ, ਵੱਖ-ਵੱਖ ਸੰਸਥਾਵਾਂ ਜਾਂ ਡਾਕਟਰ ਜਾਂ ਸਟਾਫ ਹਮੇਸ਼ਾ ਜਦੋਂ ਵੀ ਮਦਰ ਜਾਂਦੀ ਹੈ ਹਸਪੀਟਲ ਤੋਂ, ਉਹਨੂੰ ਅਸੀਂ ਸਮਝਾਉਂਦੇ ਹਾਂ ਕਿ ਕਿੱਦਾਂ ਪਿਲਾਣਾ ਬੱਚੇ ਨੂੰ ਦੁੱਧ। ਬਟ ਬੜੀ ਅਹ, ਅਹ, ਜਿਹੜੀ ਅਹ, ਗੱਲ ਇਹ ਹੈਗੀ ਕਿ ਦੁਰਭਾਗਯ ਵਾਲੀ ਗੱਲ ਹੈ ਕਿ ਅਸੀਂ ਸਮਝ ਕੇ ਵੀ ਉਸ ਚੀਜ਼ ਨੂੰ ਆਪਣੇ ਅਹ, ਕਾਰਜਸ਼ੈਲੀ 'ਚ, ਆਪਣੇ ਅਹ, ਰੋਜ਼ ਦੇ ਰੂਟੀਨ 'ਚ ਨਹੀਂ ਲਿਆਂਦੇ। ਅਗਰ ਬੱਚੇ ਨੂੰ ਇਦਾਂ ਲਟਾ ਕੇ ਤੁਸੀਂ ਦੁੱਧ ਪਿਲਾਓਗੇ ਅਹ, ਗਲਾਸ ਨਾਲ ਸਿੱਧਾ, ਉਹ ਤਾਂ ਈਵਨ ਵੱਡੇ ਬੰਦੇ ਦੇ ਵੀ ਅਹ, ਸੰਘ 'ਚ ਫਸ ਜਾਏਗਾ। ਇਹੋ ਜਿਹੀ ਅਣਗਹਿਲੀ ਵਾਸਤੇ ਤਾਂ ਕੋਈ ਅਲਫਾਜ਼ ਹੀ ਹੈ ਨਹੀਂ ਔਰ ਹਮੇਸ਼ਾ ਇਸ ਚੀਜ਼ ਨੂੰ ਰੋਕਿਆ ਜਾ ਸਕਦਾ। ਚੰਗੀ ਤਰ੍ਹਾਂ ਅਹ, ਗੋਦੀ 'ਚ ਬਿਠਾ ਕੇ, ਸਿਰ ਉੱਚਾ ਕਰਕੇ ਅਗਰ ਅਸੀਂ ਕੌਲੀ ਚਮਚਾ ਨਾਲ ਅਹ, ਦੁੱਧ ਪਿਲਾਈਏ ਜਾਂ ਪਾਣੀ ਪਿਲਾਈਏ, ਮੈਨੂੰ ਨਹੀਂ ਲੱਗਦਾ ਕਿ ਇਹੋ ਜਿਹੀ ਕਦੀ ਵੀ ਪ੍ਰੋਬਲਮ ਆ ਸਕਦੀ। ਪਰ ਅਸੀਂ ਆਪਣੇ ਹਿਸਾਬ ਨਾਲ, ਆਪਣੀ ਸਹੂਲਤ ਨਾਲ ਲੇਟ ਕੇ ਹੀ ਬੱਚੇ ਨੂੰ ਅਹ, ਪਿਲਾ ਰਹੇ ਹਾਂ। ਉਹਦੇ ਵਾਸਤੇ ਮਾਂ ਔਰ ਉਹਦੀ ਫੈਮਿਲੀ ਹੀ ਰਿਸਪੌਂਸਿਬਲ ਹੈ, ਜਿਹੜੀ ਉਹਦੀ ਅਹ, ਸਿਹਤ ਦਾ ਖਿਆਲ ਨਹੀਂ ਰੱਖ ਰਹੀ, ਉਹਨੂੰ ਟੈਕਨੀਕ ਨਹੀਂ ਸਹੀ ਹੈਗੀ ਔਰ ਬਾਰ-ਬਾਰ ਸਮਝਾਉਣ ਦੇ ਬਾਵਜੂਦ ਵੀ ਉਹ ਇਸ ਚੀਜ਼ਾਂ ਨੂੰ ਫੋਲੋ ਕਰਦਾ ਹੈ।